ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਜੋ ਮਹਾਂਪੁਰਖ ਬ੍ਰਹਮ ਗਿਆਨੀ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ, ਜਿਨ੍ਹਾਂ ਦੇ ਜਨਮ ਦਿਹਾੜੇ ਛੱਬੀ ਸਾਵਣ ਦਸ ਅਗਸਤ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਹਾਂਪੁਰਖਾਂ ਦੇ ਸਥਾਨਾਂ ਤੇ ਮਨਾਏ ਜਾ ਰਹੇ ਨੇ। ਇਹਨਾਂ ਜਨਮ ਦਿਹਾੜਿਆਂ ਦੇ ਸਬੰਧ ਅੰਦਰ ਕੱਲ ਸਤਾਈ ਸੱਤ ਵੀਹ ਸੌ ਪੱਚੀ ਦਿਨ ਐਤਵਾਰ ਨੂੰ ਮਹਾਂਪੁਰਖਾਂ ਦੇ ਪਾਵਨ ਸਥਾਨ ਮੰਡੀ ਅਰਨੀ ਵਾਲਾ ਵਿਖੇ ਸੰਤ ਬਾਬਾ ਪ੍ਰੇਮ ਸਿੰਘ ਜੀ ਉਹਨਾਂ ਦੀ ਰਹਿਨੁਮਾਈ ਹੇਠ ਮਹਾਨ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਅੰਦਰ ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਖੂਨਦਾਨੀਆਂ ਵੱਲੋਂ ਖੂਨ ਜਿਹੜਾ ਉਹ ਪ੍ਰਾਪਤ ਕੀਤਾ ਜਾਏਗਾ। ਜਿਨ੍ਹਾਂ ਸੱਜਣਾ ਨੇ ਖੂਨ ਦਾਨ ਕਰਨਾ ਹੈ, ਉਹਨਾਂ ਵਾਸਤੇ ਕੁਝ ਬੇਨਤੀਆਂ ਨੇ ਕਿ ਖਾਲੀ ਪੇਟ ਨਹੀਂ ਆਉਣਾ, ਕੁਝ ਨਾ ਕੁਝ ਖਾ ਕੇ ਨਾਸ਼ਤਾ ਕਰਕੇ ਆਉਣਾ ਹੈ। ਅਤੇ ਜਿਸ ਕਿਸੇ ਵੀਰ ਭਰਾ ਦੀ ਕੋਈ ਵੀ ਮੈਡੀਸਨ ਚੱਲਦੀ ਹੈ, ਚਾਹੇ ਸ਼ੂਗਰ ਦੀ ਹੈ, ਚਾਹੇ ਬੀਪੀ ਦੀ ਹੈ, ਚਾਹੇ ਬਲੱਡ ਦੀ ਹੈ, ਉਹਨਾਂ ਦਾ ਖੂਨ ਜਿਹੜਾ ਉਹ ਨਹੀਂ ਲਿਆ ਜਾਏਗਾ। ਅਤੇ ਜਿਹੜੇ ਨੌਜਵਾਨ ਵੀਰ ਨੇ ਉਹਨਾਂ ਨੂੰ ਬੇਨਤੀ ਹੈ ਕਿ ਭਾਈ ਆਓ ਇਸ ਮਹਾਨ ਖੂਨਦਾਨ ਵਿੱਚ ਯੋਗਦਾਨ ਪਾ ਕੇ ਉਸ ਪਰਮੇਸ਼ਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਕਿਉਂਕਿ ਕਿਸੇ ਵਿਦਵਾਨ ਨੇ ਲਿਖਿਆ ਹੈ ਕਿ ਰੱਬ ਰੱਬ ਜਿਹੜਾ ਨਾ ਉਹ ਕਿਸੇ ਵੇਖਿਆ ਨਹੀਂ, ਲੋਕ ਖੂਨਦਾਨੀ ਨੂੰ ਰੱਬ ਕਹਿੰਦੇ। ਉਹ ਜਿਹੜੇ ਲੋਕ ਖੂਨ ਦਾਨ ਕਰਦੇ, ਲੋਕ ਉਹਨਾਂ ਨੂੰ ਤਲੀਆਂ ਤੇ ਚੁੱਕ ਲੈਂਦੇ, ਕਿਉਂਕਿ ਦਾਨ ਬੜਾ ਮਹਾਨ ਦਾਨ ਹੈ। ਇਸ ਕਰਕੇ ਅਠਾਰਾਂ ਸਾਲ ਤੋਂ ਲੈ ਕੇ ਸੱਠ ਸਾਲ ਦੀ ਉਮਰ ਦੇ ਵਿੱਚ ਵਿੱਚ ਕੋਈ ਵੀ ਪ੍ਰਾਣੀ, ਚਾਹੇ ਉਹ ਬੀਬੀ ਹੈ, ਚਾਹੇ ਉਹ ਸਿੰਘ ਹੈ, ਕੋਈ ਵੀ ਖੂਨਦਾਨ ਕਰਨਾ ਚਾਹੇ, ਉਹ ਕੱਲ ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਮਹਾਂਪੁਰਖਾਂ ਦੇ ਸਥਾਨਾਂ ਤੇ ਪਹੁੰਚ ਕੇ ਇਸ ਖੂਨਦਾਨ ਕੈਂਪ ਵਿੱਚ ਯੋਗਦਾਨ ਪਾ ਕੇ ਆਪਣੇ ਜੀਵਨ ਨੂੰ ਸਫਲਾ ਬਣਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।